ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਹੈ ਜੀ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੀ ਹੈ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ ਭਾਈ ਸਾਹਿਬ ਸਾਢੇ ਨੌ ਦਸ ਵਜੇ, ਠੀਕ ਹੈ। ਓਕੇ ਜੀ, ਆ ਗਏ ਇੱਧਰ ਬਾਹਰ, ਲਾਈਟਾਂ ਲੂਟਾਂ ਕਰਤੀਆਂ ਬੰਦ, ਠੀਕ ਹੈ। ਕਬੂਤਰ ਕਬਾਤਰਾਂ ਤੇ ਮਾਰ ਲਈ ਨਿਗਾਹ, ਓਕੇ ਦੀਆਂ ਰਿਪੋਰਟਾਂ ਤੇ ਸੈੱਟ ਆ ਵਾ ਹਨਾ। ਦੇਖਦੇ ਹੁਣ ਕੀ ਬਣਦਾ। ਹਾਂਜੀ, ਲਾਈਟਾਂ ਲੂਟਾਂ ਕਰਤੀਆਂ ਬੰਦ, ਡਨ ਹੈ ਕੰਮ ਹਨਾ, ਓਕੇ ਹੈ। ਤੇ ਬੱਚੇ ਹੋਰ ਨਿਕਲੀ ਜਾਂਦੇ ਆ ਬਈ, ਇੱਧਰ ਬੈਠ ਕੇ ਜੀ ਇੱਕ ਬੱਚਾ ਨਿਕਲਿਆ ਪਿਆ ਹੈਗਾ। ਤੇ ਹੁਣ ਖੁੱਡਿਆਂ 'ਚ ਵੀ ਬਸ ਤੁਸੀਂ ਐਂ ਦੇਖ ਲਓ ਵੀ ਚਾਰ ਪੰਜ ਦਿਨਾਂ ਦੇ ਵਿੱਚ ਵਿੱਚ ਘੱਟੋ ਘੱਟ ਵੀ ਪੰਦਰਾਂ ਵੀਹ ਬੱਚੇ ਨਿਕਲ ਆਉਣਗੇ, ਕਿਉਂਕਿ ਸਾਰੀਆਂ ਜੋੜੀਆਂ ਹੀ ਬੱਚੇ ਕੱਢਣ ਵਾਲੀਆਂ ਹੁਣ ਤਾਂ ਰੈਗੂਲਰ ਬਸ ਕੱਢੀ ਜਾਣਗੇ ਇੱਕ ਇੱਕ ਦਿਨ ਦੀ ਵਿੱਥੀ ਤੇ ਹਨਾ। ਜਿਵੇਂ ਇੱਕ ਨੇ ਅੱਜ ਕੱਢ ਲਿਆ, ਕੱਲ੍ਹ ਨੂੰ ਕੱਢ ਲਿਆ, ਅੱਜ ਕੱਢ ਲਿਆ, ਕੱਲ੍ਹ ਨੂੰ ਹਨਾ। ਲਗਭਗ ਵੀ ਪੰਜ ਦਿਨਾਂ ਦੇ ਵਿੱਚ ਵਿੱਚ ਵੀਹ ਪੱਚੀ ਬੱਚੇ ਨਿਕਲ ਆਉਣਗੇ ਆਰਾਮ ਨਾਲ, ਠੀਕ ਹੈ ਕਿ ਨਹੀਂ? ਬਸ ਫਿਰ ਉਦੋਂ ਬਾਅਦ ਆਪਣਾ ਕੰਮ ਚੱਲ ਪੈਣਾ ਹੈਗਾ, ਫਿਰ ਆਪਾਂ ਕਸ ਤੇ ਜੁੜ ਜਾਂਗੇ ਹਨਾ। ਉਹਨਾਂ ਟਾਈਮ ਵਿਹਲੇ ਆ, ਉਦੋਂ ਬਾਅਦ ਫਿਰ ਬੱਚੇ ਬੁੱਚੇ ਲਵਾ ਲਾਂਗੇ ਆਪਦੇ ਟਾਈਮ ਨਾਲ ਲਵਾ ਕੇ ਨਾ, ਬਸ ਪੈਂਤੀ ਚਾਲੀ ਬੱਚੇ ਲਵਾ ਕੇ ਆਪਦੇ ਬਾਕੀ ਯਾਰ ਮਿੱਤਰਾਂ ਨੂੰ ਵੰਡ ਕੇ, ਜਿਨ੍ਹਾਂ ਨੂੰ ਦੇਣੇ ਆ, ਜਿਨ੍ਹਾਂ ਨਾਲ ਵਾਅਦੇ ਕੀਤੇ, ਬਸ ਵਿਹਲੇ ਹੋ ਜਾਂਗੇ ਧੁੰਦ ਪੈਣ ਤੋਂ ਪਹਿਲਾਂ ਪਹਿਲਾਂ ਹੀ। ਸਾਡਾ ਯਾਰ ਵੀ ਆ ਗਿਆ ਕਹਿੰਦੇ ਮਿੱਤਰ ਝੋਰੜਾਂ ਵਾਲਾ। ਹੋਰ ਯਾਰਾ ਕਿਵੇਂ ਐ? ਲੈ ਯਾਰ ਵਾਟਰ ਬੋਟਲ ਫੜ, ਪਾਣੀ ਠੰਡਾ ਲਿਓ ਮਾਨਾ ਗਰੁੱਪ। ਹੂੰ ਆ ਚੱਲ ਗਏ। ਮੈਂ ਨੇ ਕਈ ਕੰਮ ਕਰ ਗਿਆ ਆਪਣੇ ਤੋਂ ਨਹੀਂ ਆ ਕੋਟ ਨਿਕਲਿਆ ਸੀ, ਲੈ ਘਰ ਦੇ ਲੋਟ ਕਰ ਗਏ ਬਾਹਰ, ਵੇਖ ਸੌਖਾ ਹੋ ਜੂ ਭਿੜਨਾ। ਕਬੂਤਰ ਲਿਆਂਦਾ ਹੀ ਚੱਕ ਇੱਕ ਠੱਲ ਰਹਿ ਗਈ ਸੀ ਪਾਉਣ ਵਾਲੀ ਇਹਦੇ ਨਾਂ ਤੇ ਨੰਬਰ ਵਾਲੀ ਜ਼ੀਰੋ ਇਕਤਾਲੀ, ਖੱਬੇ ਪੈਰ 'ਚ ਪਾਉਣੀ ਸ਼ੇਰਾ ਇਹਦੇ। ਆ ਲੈ ਚੜਾ, ਕਿਵੇਂ ਉਲਝ ਗਈ, ਐਂ ਪਊਗੀ। ਹਾਂ, ਖੱਬਾ ਪੈਰ ਇੱਧਰ ਲੈ, ਪੈਰ ਹੀ ਵਾਲੇ ਮੋਟੇ ਇੱਕ ਤਾਂ ਇਹਦੇ ਪਾਈ ਬਾਈ ਯਾਰ, ਚੜਾ ਦੇ ਨੂੰ ਕਿਵੇਂ ਨਾ ਕਹੇ। ਇਹ ਹੈਗਾ ਕਾਲੀ ਦਾ ਫਾਦਰ, ਕਾਲੀ ਖੰਡ ਦਾ, ਬਾਹਲਾ ਨਹੀਂ ਵਿਖਾਉਂਦੇ। ਆ ਚੁੱਟ ਵਿਖਾ ਦਿੰਦੇ ਕੱਲਾ ਇਹਦਾ ਪੂਛ ਵਾਲਾ। ਬਹੁਤ ਗੰਦ ਪਾਉਂਦਾ ਰਿਹਾ ਵੀ ਛੋਟਾ ਹੁੰਦਾ ਤਾਂ, ਉੱਡੇ ਹੀ ਨਹੀਂ ਮੈਂ ਗੰਦ ਆ ਫੜਾਉਂਦਾ ਸੀ, ਵੱਡਾ ਹੋ ਕੇ ਚੱਲ ਪਿਆ, ਫਿਰ ਮੈਂ ਰੱਖ ਲਿਆ। ਬੜਾ ਜ਼ੋਰ ਲਾਉਂਦਾ ਸੀ ਵੱਡਾ ਹੋ ਕੇ ਤਾਂ। ਪੱਲਾ ਪੁੱਲਾ ਖੋਲੀ ਇਹਦਾ ਨਹੀਂ ਯਾਰ, ਹੈਗੀ ਹੈ ਗੱਲਬਾਤ ਯਾਰ, ਉੱਡੂਗਾ ਕਿਉਂ ਨਾ ਬਈ ਯਾਰ ਕਬੂਤਰ। ਚਿੱਟੀਆਂ ਵਾਲੇ ਚੀਨੇ ਵੀ ਸਾਡੇ ਕੋਲੇ ਆ ਬਈ, ਹੋਰ ਕਿਸੇ ਕੋਲੇ ਨਹੀਂ। ਬਾਹਲਾ ਨਹੀਂ ਦਿਖਾਉਣਾ, ਕਾਲੀ ਦਾ ਪਾਪਾ ਇਹ ਹੈ। ਆਈ ਨਹੀਂ ਕੰਮ ਆ ਬਸ ਠੱਲਾਂ ਠੁੱਲਾਂ ਆ ਪਈਆਂ, ਇਹ ਉਹ ਕੰਮ ਸਾਰਾ ਚੱਲੀ ਜਾਂਦਾ। ਹੁਣ ਸਾਡੀ ਰਾਏ ਯਾਰ ਖੁੱਡੇ ਖੱਡੇ ਜੇ ਸਾਫ਼ ਕਰ ਦਈਏ ਲੱਗਦੇ ਹੱਥ ਯਾਰ ਹਨਾ। ਬੜੀ ਐਟਮ ਇਹਨੂੰ ਵੀ ਛੱਡ ਕੇ ਦੇਖ ਇੱਥੇ, ਐ ਮੇਰਾ ਦਾ ਸਿਰਾ ਚੀਜ਼ ਹੈ, ਸਿਰ 'ਚ ਵੀ ਰੇਤਾ ਪਿਆ ਵਾ ਮਣ ਮਣ। ਹਾਂਜੀ ਬਾਬਿਓ, ਕਰੀ ਆ ਨਹੀਂ ਸੈਟਿੰਗ ਕੰਮ ਦੀ।
ਖੁੱਡੇ ਸਾਫ਼ ਕਰਨ ਨੂੰ ਜੀ ਨਹੀਂ ਕਰਦਾ ਇੱਕ ਪਾਸੋਂ ਐਂ ਲੱਗਦਾ ਹਜੇ ਗੰਦ ਜਿਹਾ ਘੱਟ ਵੱਜਿਆ, ਉੱਤੋਂ ਗਰਮੀ ਵੀ ਬਾਹਲੀ ਐ, ਫਿਰ ਹੋਰ ਐਕਸਾਈਟਿੰਗ ਆਈਆਂ ਕਰੀ ਜਾਂਦੇ ਆ। ਇੱਕ ਇਹਦਾ ਰੱਤਾ ਬੱਚਾ ਹੀ ਛੋਟਾ ਰੱਤੀ ਦਾ ਹਨਾ, ਉਹ ਵੀ ਚੱਕ ਕੇ ਖੁੱਡੇ ਸ਼ਿਫਟ ਕਰਤਾ ਕਿਉਂਕਿ ਰੱਤੀ ਫੇਰ ਇੱਕ ਬੱਚਾ ਕੱਢਣ ਵਾਲੀ ਆ। ਤੇ ਬੱਚੇ ਵਾਹਵਾ ਨਿਕਲੇ ਪਏ ਯਾਰ ਆਂਡਿਆਂ ਚੋਂ, ਕੋਈ ਚਾਰ ਪੰਜ ਬੱਚੇ ਨਿਕਲੇ ਪਏ ਹੋਣਗੇ ਮੇਰੇ ਹਿਸਾਬ ਨਾਲ। ਕੁਛ ਇੱਕ ਇੱਧਰ ਕੱਢਿਆ ਪਿਆ, ਇੱਕ ਹੋਰ ਨਿਕਲਣ ਵਾਲਾ, ਦੋ ਉੱਧਰ ਕੱਢ ਲਏ, ਇੱਕ ਉੱਥੇ ਕੱਢ ਲਿਆ। ਕੁੱਲ ਮਿਲਾ ਕੇ ਬੱਚੇ ਬਸ ਨਿਕਲਣ ਲੱਗ ਗਏ। ਹੁਣ ਹੁਣ ਗੌਰ ਰੱਖਣੀ ਪੈਣੀ ਹੁਣ ਠੱਲਾਂ ਠੁੱਲਾਂ ਦੀ ਨਾ, ਵੱਡੇ ਨਹੀਂ ਹੋਣ ਦੇਣੇ ਕਿਉਂਕਿ ਠੱਲਾਂ ਛੋਟੀਆਂ, ਛੋਟੇ ਛੋਟੇ ਠੱਲਾਂ ਪਾਇਆ ਕਰਨੀਆਂ ਉਹ। ਤੇ ਉਸ ਹਿਸਾਬ ਤੇ ਹੁਣ ਗੌਰ ਰੱਖ ਕੇ ਤੇ ਫੇਰ ਹੀ ਕੰਮ ਧੰਦਾ ਹੋਣਾ ਸਾਰਾ ਬਾਬੇ ਹੁਣ। ਬਾਕੀ ਦੇਖਤੇ ਹੈਂ ਕਿਆ ਬਣਤਾ ਹੈ। ਹਾਂ ਯਾਰ, ਮੋੜ ਕੇ ਚਲੀਏ ਘਰ ਨੂੰ। ਖੜ ਜਾ ਖੜ ਜਾ ਬੇ ਵੀਰਾ, ਬਹਿ ਜਾ ਮੈਨੂੰ। ਚੱਲ ਕਰ ਲਾ ਬੈਕ ਬੂਕ ਕਰਨਾ ਤਾਂ ਸਿੱਧਾ ਹੀ ਆਊਗਾ। ਤੇ ਕਿਆ ਇਹਦਾ ਖੇਤ ਆਈ ਸੀ ਚਾਹ ਫੜਾਉਣ ਬਈ, ਭਾਂਡਾ ਲਿਆਂਦਾ ਨਹੀਂ, ਨਹੀਂ ਭਾਂਡਾ ਸੀਗਾ ਤਾਏ ਕੋਲੇ, ਅੱਜ ਫੇਰ ਆਇਆ ਕੰਮ ਤੇ। ਫਿਰ ਇੱਧਰਲੇ ਗਾਂਹ ਵਾਲੇ ਖੇਤੋਂ ਭਾਂਡਾ ਚੱਕਣਾ ਆ, ਬਾਟੀ ਹੁਣ ਉਧਰਲੇ ਖੇਤ ਫੜਾ ਕੇ ਆਉਣੇ ਆ। ਫੇਰ ਘਰੇ ਚੱਲਾਂਗੇ, ਦੇਖਾਂਗੇ ਕੀ ਮਾਹੌਲ ਹੈ, ਦਾਣੇ ਦੂਣੇ ਟਾਈਮ ਨਾਲ ਪਾ ਦਾਂਗੇ, ਚਲੋ ਸਹਾਰਾ ਹੋ ਜੂ। ਦੇਖਤੇ ਹੈ ਕਿਆ ਬਣਤਾ ਹੈ। ਹਾਂਜੀ, ਹੁਣ ਫੇਰ ਘਰੇ ਆਏ ਸੀਗੇ ਜੀ ਦੁਕਾਨ ਤੇ ਢੋਲਕੀ ਦੀ ਬੋਕੀ ਲੈਣ, ਸਪਰੇਅ ਕਰੀ ਜਾਂਦਾ ਬਾਬਾ, ਦੋ ਸਟਿੰਗਾਂ ਫੜ ਲਈਆਂ। ਘਰੋਂ ਬਾਬੇ ਵਾਸਤੇ ਸਮਾਨ ਲੈ ਚੱਲੀਏ ਮਾੜਾ ਜਿਹਾ ਚੱਕ ਕੇ, ਠੀਕ ਹੈ। ਫਿਰ ਚੱਲਦੇ ਆ ਖੇਤ ਆ ਕੇ ਦਾਣਾ ਪਾਣੀ ਪਾ ਦਾਂਗੇ। ਦਿਨ ਵਧੀਆ ਠਰ ਗਿਆ, ਮਾਹੌਲ ਸੈੱਟ ਹੈ ਬੇਬੀ ਤੇ ਓਕੇ ਹੈ ਰਿਪੋਰਟਾਂ। ਹਾਂਜੀ, ਦਾਣੇ ਕਰ ਲਿਆ ਜੀ ਰੈਡੀ। ਲਓ ਜੀ, ਵੀਡੀਓ ਬਣਾਓ ਜੀ। ਆ ਰਹੀ ਹੈ ਨਾ। ਹੂੰ। ਅੱਜ ਹੈਗਾ ਬਈ ਸਰੋਂ ਡੇ। ਇੱਕ ਦਿਨ ਹੁੰਦਾ ਸਰੋਂ ਡੇ, ਇੱਕ ਦਿਨ ਹੁੰਦਾ ਮੂੰਗੀ ਡੇ, ਇੱਕ ਦਿਨ ਹੁੰਦਾ ਮੱਕੀ ਡੇ। ਤੇ ਪੂਰੀ ਫੁੱਲ ਸਿਆਲ 'ਚ ਜਾ ਕੇ ਬਣ ਜਾਣੇ ਆ। ਆਇਓ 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 ਆਇਓ। ਤੇ ਸਿਆਲ 'ਚ ਹੋਊਗਾ ਇਹਨਾਂ ਦਾ ਇਹ ਛੋਲਿਆਂ ਦਾ ਡੇ, ਕਿਉਂ ਗਲਤ ਕਹਿਦਾ ਸੀਗਾ ਮੈਂ। ਤੇ ਆਪਣਾ ਬਾਜਰਾ ਡੇ। ਪਤਾ ਆਹੀ ਚੀਜ਼ਾਂ ਆਪਣਾ ਬਾਹਲੀਆਂ ਚੀਜ਼ਾਂ ਨਹੀਂ ਪਾਉਣੀਆਂ ਇਹਨਾਂ ਨੂੰ। ਆਇਓ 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 ਆਇਓ। ਆਂਡੇ ਵਿੰਗੇ ਜਿਹੇ ਦੇ ਹੋਣਗੇ, ਲੱਗਦੇ ਨਹੀਂ। ਐਂਚੀ ਟੇਪ ਲਾਇਆ ਇੱਥੇ ਨਾਲ ਮੈਂ ਇਹਨਾਂ ਨੂੰ, ਠੀਕ ਹੈ ਕਿ ਨਹੀਂ? ਆਇਓ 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 ਪੁੱਤ, ਬਹੁਤ ਇਹਨੇ ਨਾ ਯਾਰ। ਇੱਧਰ ਵੀ ਪਾ ਦੇ ਬਈ, ਠੀਕ ਹੈ। ਇੱਧਰ ਕਬੂਤਰ ਅਗਲੇ ਵਾਹਵਾ ਪਏ ਆ ਯਾਰ। ਇੱਧਰ ਤਾਂ ਬਹੁਤ ਦਾਣੇ ਪਏ ਆ ਬਈ ਯਾਰ, ਠੀਕ ਹੈ ਕਿ ਨਹੀਂ? ਇੱਧਰ ਤਾਂ ਪਾਉਣ ਦੀ ਲੋੜ ਹੀ ਨਹੀਂ। ਮੈਂ ਚੱਕ ਲੈਂਦੀ ਬਾਲਟੀ, ਮੈਂ ਘੱਟ ਦੇ ਤਾਂ ਪਾ ਦਿਆਂਗੇ। ਇੱਧਰ ਪਾ ਦਈਏ ਪੱਠਿਆਂ ਨੂੰ। ਇਹ ਪੱਠੋ ਵੱਧ ਗਿਆ ਆਪਣੇ ਕੋਲੇ ਹਨਾ। ਆਇਓ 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 ਪੁੱਤ। ਓਕੇ ਜੀ, ਇੱਧਰ ਉਹ ਕੋਈ ਆਂਡੇ ਉਹ ਜਿਹੜੇ ਤੈਨੂੰ ਦੇਣ ਨੂੰ ਕਹਿਣਾ ਮੈਂ। ਹਾਂਜੀ, ਪਾਣੀ ਵੀ ਨਾਲ ਪਿਆਉਣ ਲੈ ਜਾਂਦੇ ਆ ਕਬੂਤਰਾਂ ਨੂੰ, ਪਤਾ ਨਹੀਂ ਕਿਹੜਾ ਸੀਗਾ। ਪਾਣੀ ਪੀਤਾ ਕਬੂਤਰੀ ਨੇ, ਮਗਰ ਹੀ ਫੇਰ ਚੱਲ ਪਿਆ, ਉਹਦੇ ਛੁੱਟ ਪਿਆ। ਚੱਲ ਆਈ ਗੱਲ ਸੋਚਿਆ ਕਿਤੇ ਕੈਮਰਾ ਆਇਆ। ਲਓ ਜੀ, ਆਇਓ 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 ਆਇਓ। ਓਕੇ ਜੀ, ਪਹਿਲਾਂ ਪਾਣੀ ਵੀ ਪਾਤਾ ਸਾਰੇ ਕਬੂਤਰਾਂ ਨੂੰ, ਠੀਕ ਹੈ, ਤੇ ਸਾਰੇ ਖੁੱਡਾਂ 'ਚ ਦਾਣੇ ਵੀ ਪਾ ਦਿੱਤੇ। ਡਨ ਹੈ ਕੰਮ, ਓਕੇ। ਦਾਣਾ ਪਾਣੀ ਪੀ ਕੇ ਰੱਖ। ਹਾਂਜੀ, ਬੱਚਿਆਂ ਦੇ ਠੱਲਾਂ ਪਾਉਣੇ ਆ ਜੀ, ਚਾਰ ਬੱਚੇ ਚਾਰ ਠੱਲਾਂ। ਲੈ ਸ਼ੋਰਾ ਪਾਈ, ਖੱਬੇ ਪੈਰ 'ਚ ਪਾ ਦੇ, ਕੋਈ ਮਰਜ਼ੀ ਪਾ ਦੇ। ਤਿੰਨ ਉਹ ਬੈਠ ਸਾਹਮਣੇ ਕਰਾਂ ਠੱਲਾਂ ਪਾ ਲਈਏ ਤੇ ਫਿਰ ਤੁਹਾਨੂੰ ਦਿਖਾਉਣੇ ਹੈਗੇ। ਖੱਬੇ ਪੈਰ ਚੜਾ ਦੇ ਵੀਰੇ, ਚੋਬਰ ਨੂੰ ਪੁੱਠੀਆਂ ਹੀ ਨਾ ਪਾਈ ਚੱਲੀ ਐ। ਔਰ ਆਹ ਬੱਚਾ ਬ੍ਰਾਂਡ ਬਣੂਗਾ ਬਈ, ਰੱਤਾ ਸ਼ਾਹ ਅੱਖਾ। ਇੱਥੇ ਨਾ ਲੈ ਕੇ ਇਹਨੂੰ ਇੱਕ ਵਾਰ ਨਹੀਂ। ਤਲਵਿੰਦਰ ਸਰਾਏ ਵੀ। ਲਓ ਜੀ, ਇਹ ਚਾਰੇ ਬੱਚੇ ਐ, ਠੀਕ ਹੈ, ਜਿਨ੍ਹਾਂ ਦੇ ਠੱਲਾਂ ਪਾਈਆਂ, ਦੋ ਰੱਤੇ ਦੋ ਚਿੱਟੇ। ਚੱਲ ਗਾਂਹ ਹੋਇਆ ਪੁੱਤ, ਜਾਲ ਤੋਂ ਕੋ ਡਰਦੇ ਹੋਏ, ਕਿਹੜਾ ਵਿੱਚ ਵੱਜਦਾ ਤੁਹਾਡੇ? ਛੱਡ ਦੇ। ਉਹ ਹਿੱਲ ਪੋ ਮੈਂ ਦੇ ਮੱਖਣਿਆ। ਇਹ ਬੱਚੇ ਆ ਭਾਈ ਚਾਰੇ, ਦੋ ਰੱਤੇ ਤੇ ਦੋ ਚਿੱਟੇ ਭਾਈ, ਠੀਕ ਹੈ। ਚਾਰਾਂ ਦੇ ਪਾ ਦੇ ਠੱਲਾਂ ਹਰੇ ਰੰਗ ਦੀਆਂ, ਕਿਸੇ ਦੇ ਸੱਜੇ 'ਚ ਤੇ ਕਿਸੇ ਦੇ ਖੱਬੇ 'ਚ। ਓਕੇ ਹੋ ਗਈ ਰਿਪੋਰਟ। ਆ ਗੋਲਡਨ ਦਾ ਰੱਤੇ 'ਚ ਅੱਗੇ ਪਿੱਛੇ ਹੋ ਮਾੜੇ ਜੇ, ਤੂੰ ਇਧਰ ਨੂੰ ਹੋ ਖੜਾ। ਆਏ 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 ਆਏ। ਹੂੰ ਹੁਣ ਸਹੀ ਹੈ, ਸ਼ੈਟ ਹੈ ਕੰਮ ਬਾਬੇ। ਓਕੇ, ਇਹਦੀ ਅੱਖ ਚੈੱਕ ਕਰੋ ਜੀ। ਓਕੇ ਆ ਬਈ, ਠੱਲਾਂ ਪਾ ਦੇ ਇਹਨੂੰ ਬਈ, ਛੱਡ ਦੇ ਫਿਰ, ਖੁੱਡੇ 'ਚ ਹੀ ਲੈ ਜਾ ਯਾਰ। ਤੇ ਇਹਨੂੰ ਖੁੱਡੇ ਹੀ ਛੱਡਿਆ, ਫਿਰ ਫੇਰ ਚਾਹ ਰੋਟੀ ਫੜਾ ਕੇ ਆਉਣੀ ਹੈ। ਇਹ ਮੁੰਡੇ ਨੂੰ ਕਬੂਤਰ ਵੀ ਦੇਣੇ ਇੱਕ ਦੋ ਹਨਾ। ਕਰਦੇ ਆ ਹੌਲੀ ਹੌਲੀ ਬਸ ਸਾਰਾ ਕੰਮ ਧੰਦਾ, ਦੇਖਦੇ ਆ ਕੀ ਬਣਦਾ। ਜ਼ਿਆਦਾ ਟਾਈਮ ਤਾਂ ਬੈਠ ਕੇ ਹੀ ਟਪਾਉਣੇ ਆਪਾਂ। ਹਾਂਜੀ, ਚਾਹ ਦਾ ਤਾਂ ਸਰ ਗਿਆ, ਘਰੇ ਹੀ ਆ ਜਾਊਗਾ ਬਾਬਾ। ਤੇ ਤੂੰ ਚੱਕ ਲਿਆ ਕਬੂਤਰ ਜਿਹੜਾ ਲਿਆਉਣਾ, ਤੇ ਕੋ ਕਬੂਤਰੀ ਚੱਕ ਲਿਆ ਤੇ ਆਪਾਂ ਭਾਗੇ ਇਹਨਾਂ ਨੂੰ ਫਿਰ ਝੋਲੇ ਝਾਲੇ ਜੇ ਦੇਵਾਂ ਤੈਨੂੰ ਪਾ ਕੇ। ਤੂੰ ਵੀ ਘਰੇ ਕੰਮ ਕੁੰਮ ਕਰਨਾ ਉਹ ਹੁੰਦਾ ਕੇ ਬਾਬੇ ਨੂੰ ਕਬੂਤਰ ਪਾ ਦੀ ਸ਼ੋਰ ਨੂੰ। ਹਾਂਜੀ, ਇਹ ਦੋਵੇਂ ਕਬੂਤਰ ਦਿੰਨੇ ਆ ਜੀ, ਠੀਕ ਹੈ। ਇੱਕ ਤਾਂ ਕਬੂਤਰੀ ਬਈ ਹਨਾ ਯਾਰ, ਪਤਾ ਨਹੀਂ ਕਿਹਦੀ ਆ ਯਾਰ, ਬਸ ਆਪਾਂ ਇਹਨੂੰ ਦੇ ਦਿੰਦੇ ਆ ਮੁੰਡੇ ਨੂੰ। ਤੇ ਇੱਕ ਕਬੂਤਰ ਆਪਣੇ ਘਰੋਂ ਮਿਲਾ ਹਨਾ। ਤੇ ਇਹਦੇ ਬਾਰੇ ਤਾਂ ਤੁਹਾਨੂੰ ਦੱਸਣ ਦੀ ਲੋੜ ਹੀ ਨਹੀਂ, ਸਾਨੂੰ ਦੱਸਣਾ ਨਹੀਂ ਪੈਂਦਾ ਸੀ ਕੌਣ ਹੁੰਦਾ। ਮਾੜਾ ਪੁੱਤ ਮੜ ਕੇ ਛੋੜ। ਹੂੰ ਅਸਤਰ ਅਸਤਰ ਸ਼ਾਸਤਰ, ਠੀਕ ਹੈ। ਇਹ ਹੈਗਾ ਚੌਂਹਠ ਸੌ ਵਾਲੇ ਦਾ ਬਲੱਡ ਲਾਈਨ ਚੋਂ, ਚੌਂਹਠ ਸੌ ਵਾਲਿਆਂ ਦੀ ਪੱਠੀ ਦਾ ਤੇ ਰੱਤੀ ਗੁਲਾਬੀ ਬਗਲ ਵਾਲੀ ਦੇ ਭਰਾ ਦਾ, ਚੌਂਹਠ ਵਾਲੇ ਦੀ ਪੱਠੀ ਲੱਗੀ ਸੀ ਤੇ ਰੱਤੀ ਦਾ ਭਰਾ ਲੱਗਾ ਸੀ, ਉਹਦਾ ਪੁੱਤ ਹੈ ਇਹ, ਠੀਕ ਹੈ। ਇਹਨਾਂ ਦੀ ਇੱਕ ਜਿੱਤੀ ਹੈ ਐਤਕੀ ਵਧੀਆ, ਠੀਕ ਆ। ਪਤਾ ਨਹੀਂ ਪਿੰਡ ਦਾ ਨਾਂ ਭੁੱਲ ਗਿਆ ਕਿਹੜੇ ਪਿੰਡੋਂ ਜਿੱਤੀ ਸੀ, ਸੱਤ ਦਾ ਟਾਈਮ ਕਰਕੇ। ਇਹ ਚਾਰ ਕਢਾਏ ਸੀਗੇ ਆਪਾਂ, ਇੱਕ ਇੱਕ ਆਪਣੇ ਤੋਂ ਗਵਾਚ ਗਿਆ, ਇੱਕ ਝੋੜਾ ਨੂੰ ਦੇਤਾ, ਇੱਕ ਸੁਖਜਿੰਦਰ ਨੂੰ ਦੇਤਾ, ਇੱਕ ਮਾਲੇ ਬੈਠੀ ਹੈ ਮੁੰਡਿਆਂ ਕੋਲੇ ਕਬੂਤਰੀ, ਠੀਕ ਹੈ। ਤੇ ਇਹ ਵੀ ਦਿੰਨੇ ਚੱਕ ਕੇ, ਇਹ ਦੋਵੇਂ ਕਬੂਤਰ ਦੇ ਦਿੰਨੇ ਪਾ ਕੇ ਝੋਲੇ 'ਚ, ਦੋ ਆਂਡੇ ਦੇ ਦੇ ਮੁੰਡੇ ਨੂੰ, ਠੀਕ ਹੈ ਕਿ ਨਹੀਂ? ਸਿੱਟੋ ਜੀ ਬਰਾੜ ਕਲੌਥ ਹਾਊਸ 'ਚ ਇਹਨੂੰ, ਠੀਕ ਹੈ ਕਿ ਨਹੀਂ? ਇਹਦਾ ਕੋਈ ਚੱਕਰ ਨਹੀਂ ਆਪਾਂ ਨੂੰ ਖੰਡ ਦਾ, ਊਂ ਚੰਗੀ ਹੈ ਇਹ ਵੀ, ਗੌਰ ਰੱਖੀ ਤੇ ਕੋਈ ਨਾ ਕਿੱਥੇ ਭੱਜੇਗੀ, ਠੀਕ ਹੈ ਕਿ ਨਹੀਂ? ਪਰ ਸ਼ੇਰਾ ਆਹ ਕਬੂਤਰ ਦੀ ਨਿਗਾਹ ਰੱਖੀ ਚੰਗਾ ਬਾਈ ਬਣੇ, ਠੀਕ ਹੈ? ਜ਼ਿੰਮੇਵਾਰੀ ਵਾਲਾ ਕੰਮ ਹੈ, ਸਾਂਭ ਕੇ ਰੱਖੀ। ਤੇਰੇ ਕੋਲੇ ਸਾਲ ਬੈਠਾ ਰਵੇ, ਦੋ ਸਾਲ ਬੈਠਾ ਰਵੇ, ਤਿੰਨ ਸਾਲ ਬੈਠਾ ਰਵੇ, ਤਾਂ ਇੱਥੋਂ ਮੰਗਦਾ ਨਹੀਂ, ਬਸ ਗਾਂਹ ਨਾ ਦੇਈਂ ਕਿਸੇ ਨੂੰ ਭਰਾ ਬਣੇ ਕਬੂਤਰ ਆਪਣਾ। ਬਸ ਜਿੰਨੇ ਦਿੱਤੇ ਤੂੰ ਆਪਦੇ ਕੋਲੇ ਸਾਂਭ ਲਿਆ ਕਰ, ਤੈਨੂੰ ਕੋਈ ਚੱਕਰ ਨਹੀਂ ਆਪਾਂ ਨੂੰ, ਠੀਕ ਹੈ ਕਿ ਨਹੀਂ? ਆਪਾਂ ਇਹ ਨਾਲ ਬੰਨ੍ਹ ਲੈਂਦੇ ਹਾਂ ਇਹਨੂੰ ਸ਼ੇਰਾ, ਇਹ ਨਾਲ ਬੰਨ੍ਹ ਲੈਂਦੇ ਆ, ਠੀਕ ਹੈ ਕਿ ਨਹੀਂ? ਇੱਕ ਹੁਣ ਆਪੇ ਕਬੂਤਰ ਬੰਨ੍ਹਦਾ ਮੈਂ, ਝੋਲੇ 'ਚ ਦਿੱਤੇ ਪਾ, ਠੀਕ ਹੈ ਕਿ ਨਹੀਂ? ਇਧਰੋਂ ਐਂ ਕਰ ਦਈਏ। ਓ ਹਾਂਜੀ, ਕਬੂਤਰ ਫੜਾ ਤੇ ਹੈਗੇ, ਠੀਕ ਹੈ, ਚੋਬਰ ਨੂੰ। ਹਾਂਜੀ, ਪਹੁੰਚ ਗਏ ਸੀ ਜੀ ਖੇਤ ਨੀਰਾ ਲੈਣਾ। ਨੀਰਾ ਕੱਟ ਲਿਆ ਮੇਰੇ ਵੀਰੋ, ਠੀਕ ਹੈ, ਤੇ ਲੱਦ ਲਿਆ ਗੱਡੀ 'ਚ। ਓਕੇ ਹੋ ਗਈ ਰਿਪੋਰਟ ਨੀਰੇ ਵਾਲੀ। ਗਰਮੀ ਬਹੁਤ ਹੈ, ਆਸੇ ਪਾਸੇ ਮੀਂਹ ਪਈ ਜਾਂਦਾ, ਤਾ ਵੱਜਿਆ ਪਿਆ, ਹੁਮਸ ਹਿਊਮਿਡਿਟੀ ਵਾਲੀ ਗਰਮੀ ਜਾਨ ਕੱਢ ਰਹੀ ਹੈ ਮੇਰੇ ਵੀਰੋ। ਦੇਖੋ ਆਹ ਘੱਟ ਹੈ ਤਾਂ ਮੁੜ ਕੇ ਚਲੋ ਸਕੂੰ ਉਹ ਕਰੀ ਜਾਂਦਾ ਓਵਰ ਐਕਟਿੰਗ ਜੀ ਤੇ, ਪਰ ਗਰਮੀ ਬਹੁਤ ਹੈ ਸੱਚੀ, ਬਹੁਤ ਜ਼ਿਆਦਾ ਹੈ, ਠੀਕ ਹੈ ਕਿ ਜਾਨ ਹੀ ਨਿਕਲਦੀ ਜਮਾਂ, ਪੱਤਾ ਵੀ ਨਹੀਂ ਹਿਲਦਾ, ਦੇਖੋ ਪੱਤਾ ਹਿਲਦਾ ਤਾਂ। ਤੇ ਉੱਤੋਂ ਹਨਾ ਆਸੇ ਪਾਸੇ ਝੋਨਿਆਂ ਚੋਂ ਹੁਮਸ ਹਨਾ ਪਾਣੀ ਕਰਕੇ ਬਹੁਤ ਜ਼ਿਆਦਾ ਜਾਨ ਨਿਕਲਦੀ ਹੈ। ਕੱਲਾ ਏਸੀ ਵਾਲਾ ਰੂਮ ਜਾਂ ਕੂਲਰ ਵਾਲਾ ਰੂਮ ਚੰਗਾ ਲੱਗਦਾ ਹੈਗਾ। ਚੱਲ ਉਹ ਯਾਰ ਸਕੈਚ ਜੇ ਮੈਂ ਨਾਲ ਹੀ ਲਈ ਫਿਰਦਾ, ਅੰਡਿਆਂ ਦੀ ਮਾਰਕਿੰਗ ਕਰਕੇ ਮੈਂ ਹਰੇਕ ਜੇਬ 'ਚ ਪਾ ਲੈਂਦਾ ਚੱਕ ਕੇ। ਚਲੋ ਬਸ ਚੱਲਦੇ ਆਂ, ਲੈ ਚੱਲੇ ਆਪਣੀ ਰੇਹੜੀ ਤੇ ਮੋਟਰਸਾਈਕਲ ਘਰੇ। ਬਾਕੀ ਵੀਡੀਓ ਅਪਲੋਡ ਹੋਈ ਜਾਂਦੀ ਹੈ ਕਰਾਂ, ਵੀਡੀਓ ਅਪਲੋਡ ਹੋਣ ਦੀ ਵੇਟ ਹੈ, ਜਦੋਂ ਹੋ ਗਈ ਤਾਂ ਘਰੇ ਭੱਜ ਚੱਲਾਂਗੇ ਛੱਡ ਕੇ ਮਿਊਜ਼ਿਕ। ਹਾਂਜੀ, ਆ ਗਏ ਸੀ ਬਈ ਖੇਤੋਂ ਹੁਣ। ਯਾਰ ਚਾਬੀ ਪਤਾ ਨਹੀਂ ਕਿੱਧਰ ਗਈ ਯਾਰ ਬਾਬੇ ਖੁੱਡਿਆਂ ਵਾਲੀ, ਖਣੀ ਤਾਂ ਅੰਦਰ ਹੀ ਰਹਿ ਗਈ ਨਾ, ਘਰੋਂ ਘਰੋਂ ਚਾਬੀ ਲਿਆਂਦੀ ਆ ਮੈਂ। ਲਿਓ ਓਏ ਉਰੇ ਆ ਇੱਕ ਮਿੰਟ ਵੀ, ਅੰਦਰ ਚਾਬੀ ਭੁੱਲ ਗਿਆ ਰਜਿੰਦਰ ਨਾਲ ਤੇ ਤਾਂ ਜੱਬ ਪਈ ਵਾ ਫੇਰ। ਚਾਬੀ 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 ਇੱਥੇ ਵੀ ਹੈ ਨਹੀਂ ਯਾਰ, ਜੇ ਚਾਬੀ ਗਵਾਚ ਗਈ ਨਾ ਕੰਮ ਆ ਤਾਂ ਨਹੀਂ, ਇੱਥੇ ਵੀ ਹੈ ਨਹੀਂ। ਨੋ ਨੋ, ਇੱਕ ਮਿੰਟ, ਆ ਖੁੱਡਾ ਖੋਲਿਆ ਸੀ ਕਿਸੇ ਨੇ? ਪਤਾ ਨਹੀਂ, ਤੇ ਟੇਢੀ ਹੋਈ ਪਈ ਸੀ ਖੁੱਡੇ ਵਾਲੀ ਚਾਬੀ ਬਾਬੇ। ਉਹ ਯਾਰ ਆ ਵੀ ਐਂ ਕੀਤਾ ਪਿਆ ਯਾਰ।
ਹੋ ਗਿਆ ਬਈ ਕੰਮ, ਮੈਨੂੰ ਤਾਂ ਲੱਗਦਾ ਉਹੀ ਜਿਹਦਾ ਡਰ ਸੀ ਯਾਰ। ਚਾਬੀ ਆ ਯਾਰ, ਕਿੱਥੇ ਸੱਟੇ ਆ ਬੰਗਾ। ਹਾਂ, ਬਣ ਗਈ ਗੱਲ, ਬਣ ਗਈ, ਬਣ ਗਈ ਗੱਲ। ਚਾਚਾ ਕਰਨਾ ਵਾਸੀ। ਇੱਕ ਮਿੰਟ, ਲਾਈਟ ਛੱਡ ਦੇ। ਓਕੇ, ਤੇ ਠੀਕ ਆ ਵੀ ਕਬੂਤਰਾਂ ਕਬੂਤਰਾਂ ਨਿਗਾਹ ਮਾਰ ਲੈ। ਸੱਚ ਹਾਂ, ਇੱਕ ਵਾਰੀ ਨਾ ਬਈ ਆਂਡੇ ਵੀ ਚੈੱਕ ਕਰ ਲਗੇ ਜਿਨ੍ਹਾਂ ਚੋਂ ਬੱਚੇ ਨਿਕਲਣ ਵਾਲੇ ਆ, ਹਨਾ? ਜੇ ਨਾ ਨਿਕਲਦੇ ਹੋਏ ਫਿਰ ਆਪਾਂ ਆਪ ਖੁਦ ਸਵੈਮ ਕੱਢ ਸਕਦੇ ਹੱਥ ਨਾਲ ਵੀ। ਬਹੁਤ ਘੱਟ ਚਾਂਸਸ ਹੁੰਦੇ ਆ, ਸੌ ਚੋਂ ਵੀਹ ਪਰਸੈਂਟ ਚਾਂਸ ਹੁੰਦੇ ਆ ਵੀ ਬੱਚੇ ਤੋਂ, ਸੌ ਚੋਂ ਵੀਹ ਕੀ ਦਸ ਪਰਸੈਂਟ ਚਾਂਸ ਹੁੰਦੇ ਆ ਵੀ ਬੱਚੇ ਤੋਂ ਆਪ ਆਂਡੇ ਚੋਂ ਨਾ ਨਿਕਲਿਆ ਜਾਵੇ। ਉਹਨੂੰ ਆਪਣੀ ਮਦਦ ਦੀ ਲੋੜ ਹੁੰਦੀ ਹੈ, ਹਨਾ? ਇੰਨੀ ਬੱਚੇ ਜਾਨ ਨਹੀਂ ਹੁੰਦੀ ਵੀ ਸ਼ੋਲਕ ਪੱਟ ਸਕੇ ਉਹਦਾ, ਠੀਕ ਹੈ ਵੀ ਨਹੀਂ? ਆਪਾਂ ਕਹਿੰਦੇ ਕਬੂਤਰ ਕੱਢਦਾ, ਇਹ ਕੱਢਦੇ ਆ, ਕਬੂਤਰ ਨਹੀਂ ਕੱਢਦੇ ਹੁੰਦੇ ਵੀ। ਬੱਚਾ ਆਪਦਾ ਜ਼ੋਰ ਮਾਰ ਕੇ, ਠੀਕ ਹੈ, ਪਹਿਲਾਂ ਚੁੰਝ ਲਾਉਂਦਾ ਐ, ਚੁੰਝ ਲਾ ਕੇ ਐ ਚਾਰ ਚੁਫੇਰਾ ਗੋਲਾ ਬਣਾ ਕੇ ਢੱਕਣ ਨੂੰ ਪੱਟ ਦਿੰਦਾ ਆਂਡੇ ਨੂੰ ਤੇ ਜ਼ੋਰ ਮਾਰ ਕੇ ਆਪ ਨਿਕਲਦਾ। ਕਬੂਤਰ ਨਹੀਂ ਬੱਚੇ ਨੂੰ ਕੱਢਦੇ ਹੁੰਦੇ। ਕਬੂਤਰ ਤਾਂ ਮਾੜਾ ਜਿਹਾ ਬਸ ਜਦੋਂ ਬੱਚਾ ਨਿਕਲਣ ਵਾਲਾ ਹੁੰਦਾ ਉਦੋਂ ਕਬੂਤਰ ਸ਼ੋਲਕ ਨੂੰ ਚੁੰਝ ਨਾਲ ਪਾ ਕੇ ਸ਼ੋਲਕ ਬਾਹਰ ਸੁੱਟ ਦਿੰਦੇ ਆ। ਕਬੂਤਰ ਦਾ ਇੰਨਾ ਕੰਮ ਹੁੰਦਾ ਸਿਰਫ, ਠੀਕ ਹੈ ਕਿ ਨਹੀਂ? ਹੋਰ ਬੱਚੇ ਨੂੰ ਥੋੜਾ ਕੱਢਦਾ ਕਬੂਤਰ ਆਂਡਾ ਭੰਨ ਕੇ। ਤੇ ਉਹ ਆਪਣੀ ਜ਼ਿੰਮੇਵਾਰੀ ਹੁੰਦੀ ਵੀ ਆਪਾਂ ਦੇਖ ਗਏ, ਠੀਕ ਹੈ, ਵੀ ਮੰਨ ਕੇ ਚੱਲੋ ਵੀ ਬੱਚਾ ਨਿਕਲਿਆ ਹੈ ਕਿ ਨਹੀਂ, ਹਨਾ? ਬੱਚੇ ਨੂੰ ਵੱਧ ਤੋਂ ਵੱਧ ਚੌਵੀ ਘੰਟਿਆਂ ਦਾ ਟਾਈਮ ਦਿੱਤਾ ਜਾਵੇ। ਜੇ ਅੱਜ ਦੇਖ ਲੇ, ਅੱਜ ਚੁੰਝ ਲਾਈ ਪਿਆ ਨਾ, ਜੇ ਕੱਲ ਹੱਥ ਨੂੰ ਨਿਕਲ ਗਿਆ ਠੀਕ ਹੈ, ਨਹੀਂ ਕੱਲ ਹੱਥ ਨੂੰ ਤੱਕ ਕੱਢ ਦੇ। ਤੇ ਹੁਣ ਮੈਂ ਵੀ ਇੱਕ ਵਾਰੀ ਮਾਰਦਾ ਨਿਗਾਹ, ਹਨਾ? ਤੇ ਇੱਕ ਮਿੰਟ ਯਾਰ, ਸਕੈਚ ਸਕੁਚ ਜੇ ਰੱਖਾਂ ਪਹਿਲਾਂ ਤਾਂ ਫਿਰ ਵੇਖਦੇ ਕੀ ਬਣ। ਆ ਜਾਓ, ਦਿਖਾਈਏ ਤੁਹਾਨੂੰ। ਜਿਵੇਂ ਇੱਕ ਬੱਚਾ ਨਾ ਇੱਧਰ ਨਿਕਲਣ ਵਾਲਾ ਸੀਗਾ, ਉਹ ਭੈਣ ਦੇ ਯਾਰ ਦੀ ਤੇ ਕਿਹਦਾ। ਅੱਛਾ, ਇਹ ਤਾਂ ਫੋਕਾ ਹੈ। ਇੱਥੇ ਬੱਚਾ ਨਿਕਲਣ ਵਾਲਾ ਸੀ ਇੱਕ। ਖੜ ਜਾ, ਉੱਠੀ ਪੁੱਤ। ਆ ਵੇਖੋ, ਮਤਲਬ ਆ ਚੁੰਝ ਲਾਈ ਪਿਆ ਦੇਖੋ। ਹੁਣ ਜੇ ਨਾ ਨਿਕਲਿਆ ਤਾਂ ਆਪਣੀ ਜ਼ਿੰਮੇਵਾਰੀ ਬਣਦੀ ਹੈ ਵੀ ਆਪਾਂ ਕੱਢੀਏ ਇਹਨੂੰ, ਠੀਕ ਹੈ। ਆ ਫੋਕਾ ਸੀ ਅੰਡਾ। ਵਾਟ ਦਾ ਐਫ ਬ్రో, ਫੋਕਾ ਅੰਡਾ ਸੀ ਆਹ। ਕੀ ਯਾਰ ਮੈਂ ਇੱਕ ਮਿੰਟ ਰੁਕੋ ਯਾਰ। ਚੋਬਰ ਦਾ ਫੋਨ ਆਇਆ ਜੀ, ਕਹਿੰਦੇ ਕਬੂਤਰ ਬੈਠਾ ਅਮਰੀਕੀ ਦੀ ਛੱਤੀ ਤੇ। ਮੈਂ ਫਿਰ ਆ ਗਿਆ, ਮੈਂ ਪਹੁੰਚ ਗਿਆ। ਕਰਦਿਆਂ ਦੋ ਹੱਥ ਨਾ ਮੋਤੀ ਬੇਟਾ, ਪਾਸੇ ਹੋਇਆ, ਰਸਤਾ ਨਹੀਂ ਰੋਕੀ ਜਾਂਦਾ ਜਾ। ਹਾਂ ਹਾਂਜੀ, ਕਬੂਤਰ ਹੋ ਬੈਠਾ ਸੀ ਸਾਹਮਣੇ ਛਤਰੀ ਪਰ ਜੀ, ਇੱਕ ਅਮਰੀਕੀ ਦਾ ਇੱਕ ਆਪਣਾ। ਭਾਵੇਂ ਇੱਧਰ ਤਾਂ ਨਹੀਂ ਬੈਠਾ ਕਿਤੇ? ਨਹੀਂ ਨਹੀਂ, ਇੱਧਰ ਤਾਂ ਹੈ ਨਹੀਂ।
ਬੰਨੀ ਪਿਆ ਅਮਰੀਕੀ।
ਬਸ ਫਿਰ ਠੀਕ ਆ। ਹੁਣ ਕਬੂਤਰ ਬੈਠਾ ਛਤਰੀ ਤੇ, ਹੁਣ ਅਮਰੀਕੀ ਆ ਪਿਆ। ਨਹੀਂ ਬਾਹਲਾ ਲੁੱਚਾ, ਨਹੀਂ ਪਤਾ ਲੁਕਿਆ ਪਿਆ ਬੈਠਾ ਹੋਇਆ ਅੰਦਰ। ਅਮਰੀਕੀ ਓਏ, ਜੇ ਜਾਨ ਦੀ ਸਲਾਮਤੀ ਚਾਹੁੰਦਾ ਤਾਂ ਬਾਹਰ ਆ ਜਾ।
ਹੈ ਨੀਗਾ? ਫਿਰ ਠੀਕ ਹੈ, ਚੱਲ ਕੋਈ ਗੱਲ ਨਹੀਂ। ਤੇ ਇਧਰ ਅਮਰੀਕੀ ਨੇ ਰਤੇ ਲਾਏ ਦੇਖੋ, ਅਮਰੀਕੀ ਮਿਸਤਰੀ ਆ, ਮਿਸਤਰੀ ਨੇ ਅਮਰੀਕੀ ਮਿਸਤਰੀ ਸਿੱਧਾ ਇੱਟ ਤੇ ਇੱਟ ਧਰੀ ਗਿਆ, ਰਤਾ ਵੀ ਨਹੀਂ ਮਾਰਿਆ ਇਹਨੂੰ।
ਆ ਵੇਖ ਲੈ ਲੈ ਆ ਮਿਸਤਰੀ ਨੇ ਲਾਏ ਆ, ਆਹ ਅਮਰੀਕੀ ਨੇ ਲਾਏ ਭੈਣ ਚੋਦ।
ਐ ਕੋਈ ਆਪੇ ਕੰਧ ਚੜ ਕੇ ਟੱਪਣ ਲੱਗੇਗਾ ਤਾਂ ਗਲ ਤੜਾ ਕੇ ਬਹਿ ਜਾਊਗਾ ਵੀ ਮੇਰੀ ਪਹੁੰਚ ਤਾਂ ਹੈ ਨਹੀਂ।
ਉਹ ਦੀਪ ਸਿੱਧੂ ਦੀ ਗੱਲ ਸੱਚੀ ਆ ਨਾ ਯਾਰ।
ਹੈਂ ਕਿਵੇਂ
ਦੀਪ ਸਿੱਧੂ ਐਡੇ ਕਲੰਡ ਲੋਕ ਆ ਕਹਿੰਦਾ ਦੁਨੀਆ ਤੇ। ਤੈਨੂੰ ਮੈਂ ਗੱਲ ਦੱਸਦਾ ਇੱਕ।
ਆਈ ਹੈ? ਅੱਛਾ, ਰਗੜੇ ਗਏ ਸੀਗੇ ਜੀ ਅਸੀਂ ਆਵੜੇ ਟੈਂਕੀ ਤੋਂ ਹੀ ਗੇੜਾ ਮਾਰ ਕਬੂਤਰ ਵੇਖਣਾ ਉੱਥੇ ਵੀ ਅਸੀਂ ਮਹਾ ਬਈ ਟੇਢਾ ਟੂਡਾ ਕਰਕੇ ਲਿਆਂਦਾ, ਠੀਕ ਹੈ।
ਲੈ ਲੈ ਵੀਰੇ ਬੰਦਾ।
ਤੇ ਚਾਲੀ ਰੁਪਏ ਦਾ ਤੇਲ ਪਾਇਆ ਅਸੀਂ ਆ ਕੇ, ਠੀਕ ਹੈ ਕਿ ਨਹੀਂ? ਹਾਂਜੀ, ਇਹ ਕਲਿੱਪ ਆਪਾਂ ਦੂਜੇ ਦਿਨ ਸ਼ੂਟ ਕਰ ਰਹੇ ਹਾਂ ਵੀਡੀਓ ਦੀ। ਤੇ ਰਾਤ ਨਾ ਜਦੋਂ ਆਪਾਂ ਕਬੂਤਰ ਫੜਨ ਗਏ ਅਮਰੀਕੀ ਘਰੇ ਹਨਾ, ਤੁਹਾਨੂੰ ਪਤਾ ਹੈ ਵੀ ਕਬੂਤਰ ਤਾਂ ਛਤਰੀ ਤੇ ਬੈਠਾ ਸੀਗਾ ਯਾਰ, ਤੇ ਪਰ ਅਮਰੀਕੀ ਆਪ ਘਰੇ ਹੈ ਨਹੀਂ ਸੀ ਸਵੈਮ। ਤੇ ਉਹ ਯਾਰ ਊਂ ਤਾਂ ਕੋਈ ਚੱਕਰ ਨਹੀਂ, ਕੰਧ ਕੁੰਧ ਟੱਪ ਜਾਂਦੇ ਬੰਦੇ, ਗੇਟ ਤੇ ਮਾਰਦੇ ਲੱਤ, ਗੇਟ ਖੋਲ ਕੇ ਵੜ ਜਾਂਦੇ ਹਨਾ, ਆਪਾਂ ਨੂੰ ਕੋਈ ਡਰ ਨਹੀਂ ਹੈ ਕਿਸੇ ਦਾ। ਪਰ ਚੱਕਰ ਐ ਹੁੰਦਾ ਨਾ ਹਨਾ, ਮੁੜ ਕੇ ਵੀ ਕੋਈ ਫਾਇਦਾ ਨਹੀਂ ਹਨਾ ਇਹੋ ਜਿਹੇ ਕੰਮ ਦਾ, ਮੁੜ ਕੇ ਆਪਣੇ ਨਾ ਕੁਝ ਹੋਰ ਲੱਗ ਜੇ ਹਨਾ, ਕੋਈ ਹੋਰ ਉੱਥੇ ਨੀਕੀ ਹੋ ਜੇ, ਕੋਈ ਹੋਰ ਕਿਸੇ ਦੀ ਚੀਜ਼ ਚੱਕੀ ਜਾਵੇ। ਪਰ ਅਗਲਾ ਤਾਂ ਐਂ ਕਹਿੰਦਾ ਉਹ ਆਏ ਸੀ ਹਨਾ, ਕੀ ਪਤਾ ਕੀ ਕਰਕੇ ਹੋਣਗੇ। ਤਾਂ ਕਰਕੇ ਮੈਂ ਚੋਬਰ ਨੂੰ ਆਖਿਆ, ਮੈਂ ਛੱਡ ਪਰਾਂ ਯਾਰ ਕਬੂਤਰ ਦਾ ਢੂਆ ਮਾਰ। ਚੋਬਰ ਕਹਿੰਦਾ ਕੰਧ ਟੱਪ ਚੱਲਦਾ, ਗੇਟ ਖੋਲ ਲੈਣਾ ਪਿਆ ਕੁਝ ਵੀ, ਵੀ ਲੱਤ ਮਾਰ ਕੇ ਪੱਟ ਦਿੰਦਾ। ਕਹਿੰਦਾ ਯਾਰ ਕਬੂਤਰ ਲੈ ਕੇ ਆਪਣਾ ਚੱਕ ਕੇ ਛਤਰੀ ਤੇ ਬੈਠਾ। ਮੈਂ ਛੱਡ ਯਾਰ ਹਨਾ, ਐਵੇਂ ਕਿਉਂ ਹੋਰ ਯੱਬ ਪਾਉਣਾ ਹੈਗਾ ਮੈਂ ਮਾੜੀ ਜੀ ਗੱਲ ਪਿੱਛੇ। ਤਾਂ ਕਰਕੇ ਵੀ ਕਬੂਤਰ ਫਿਰ ਰਾਤ ਫੜਿਆ ਨਹੀਂ ਗਿਆ। ਜੇ ਅਮਰੀਕੀ ਘਰੇ ਹੁੰਦਾ ਫਿਰ ਰਾਤ ਉਹਦੀ ਛਤਰੀ ਦੇ ਬੈਠੇ ਤੋਂ ਲਾ ਲਿਆਉਂਦੇ ਯਾਰ। ਤੇ ਚਲੋ ਕੋਈ ਦਿੱਕਤ ਨਹੀਂ, ਕੋਈ ਚੱਕਰ ਵਾਲੀ ਗੱਲ ਨਹੀਂ। ਚਲੋ ਠੀਕ ਆ, ਅੱਜ ਕਰ ਦਿੰਦਾ ਫਿਰ ਹੁਣ ਵਲੌਗ ਦੀ ਐਂਡਿੰਗ ਬਸ ਨਾ। ਓਕੇ ਜੀ, ਬਾਏ ਬਾਏ।